12 ਜੂਨ 2025 ਨੂੰ ਭਾਰਤ ਦੇ ਐਵੀਏਸ਼ਨ ਇਤਿਹਾਸ ਦੇ ਵਿੱਚ ਬਹੁਤ ਹੀ ਵੱਡੀ ਦੁਰਘਟਨਾ ਵਾਪਰੀ ਹੈ। ਡ੍ਰੀਮਲਾਈਨਰ ਦਾ ਜਹਾਜ਼ ਬੋਇੰਗ 787-8 ਜਹਾਜ਼ ਏਅਰ ਕ੍ਰੈਸ਼ ਹੋ ਗਿਆ। ਇਸ ਵਿੱਚ ਕੁੱਲ 242 ਯਾਤਰੀ ਸਵਾਰ ਸਨ। ਇੱਕ ਯਾਤਰੀ ਚਮਤਕਾਰੀ ਢੰਗ ਨਾਲ ਬਚ ਗਿਆ। ਇਸ ਜਹਾਜ਼ ਵਿੱਚ ਕੁੱਲ 256 ਯਾਤਰੀ ਬੈਠ ਸਕਦੇ ਹਨ। 238 ਇਕਨੋਮੀ ਕਲਾਸ ਦੇ, 18 ਬਿਜ਼ਨਸ ਕਲਾਸ ਦੇ ਯਾਤਰੀ ਯਾਤਰਾ ਕਰ ਸਕਦੇ ਹਨ। ਇਹ ਜਹਾਜ਼ Ahmedabad ਤੋਂ ਲੰਡਨ ਲਈ ਉੱਡਿਆ ਸੀ, ਪਰੰਤੂ ਉਡਾਨ ਤੋਂ 1 ਮਿੰਟ ਬਾਅਦ ਹੀ ਏਅਰ ਕ੍ਰੈਸ਼ ਹੋ ਗਿਆ ਹੈ। 2018-19 ਵਿੱਚ ਵੀ ਇਸ ਤਰ੍ਹਾਂ ਦਾ ਹਾਦਸਾ ਵਾਪਰ ਚੁੱਕਿਆ, ਜਿਸ ਵਿੱਚ 346 ਲੋਕਾਂ ਦੀ ਮੌਤ ਹੋ ਚੁੱਕੀ ਹੈ। ਬੋਇੰਗ ਜਹਾਜ਼ ਦੇ ਵੱਖ-ਵੱਖ ਹਾਦਸਿਆਂ ਵਿੱਚ ਹੁਣ ਤੱਕ ਸੰਸਾਰ ਭਰ ਵਿੱਚ 9000 ਤੋਂ ਵੱਧ ਲੋਕ ਮਾਰੇ ਜਾ ਚੁੱਕੇ ਹਨ। ਇਹ ਜਹਾਜ਼ ਹਾਦਸਿਆਂ ਦਾ ਕਿਉਂ ਸ਼ਿਕਾਰ ਹੁੰਦੇ ਹਨ? ਆਓ ਇਸ ਬਾਰੇ ਇੱਕ ਥੋੜ੍ਹੀ ਜਿਹੀ ਜਾਣਕਾਰੀ ਹਾਸਲ ਕਰਦੇ ਹਾਂ। ਪਹਿਲਾਂ ਤਾਂ ਇਸ ਦਾ ਆਕਾਰ ਹੀ ਇਸ ਦੀ ਕਾਰਨ ਬਣ ਸਕਦਾ ਹੈ, ਕਿਉਂਕਿ ਇਸ ਦਾ ਜਿਹੜਾ ਆਕਾਰ ਹੈ 57 ਮੀਟਰ ਲੰਬਾ ਹੈ ਤੇ 60 ਮੀਟਰ ਚੌੜਾ ਹੈ, 17 ਮੀਟਰ ਉੱਚਾ ਹੈ। ਇੰਨੇ ਵੱਡੇ ਜਹਾਜ਼ ਦੀ ਰੱਖ ਰਖਾਓ ਤੇ ਸਾਂਭ ਸੰਭਾਲ ਕਰਨਾ ਇੱਕ ਮੁਸ਼ਕਲ ਭਰਿਆ ਕੰਮ ਹੋ ਸਕਦਾ ਹੈ। ਇਹ ਜਹਾਜ਼ ਬਿਨਾਂ ਰੁਕੇ 13,530 ਕਿਲੋਮੀਟਰ ਦੀ ਯਾਤਰਾ ਕਰ ਸਕਦਾ ਹੈ। ਇੰਨੀ ਵੱਡੀ ਯਾਤਰਾ, ਇੰਨੀ ਲੰਬੀ ਯਾਤਰਾ ਕਰਨੀ ਜਹਾਜ਼ ਲਈ ਬੜੇ ਮੁਸ਼ਕਲ ਹੋ ਸਕਦੀ ਹੈ, ਕਿਉਂਕਿ ਰਸਤੇ ਵਿੱਚ ਕਈ ਤਰ੍ਹਾਂ ਦੇ ਮੌਸਮ ਆਉਂਦੇ ਹਨ ਜੋ ਕਿ ਜਹਾਜ਼ ਲਈ ਨੁਕਸਾਨਦੇਹ ਹੋ ਸਕਦੇ ਹਨ। ਇਸ ਜਹਾਜ਼ ਦਾ ਜਿਹੜਾ ਫਿਊਲ ਟੈਂਕ ਹੈ, ਉਸ ਵਿੱਚ 1,25,000 ਲੀਟਰ ਪੈਟਰੋਲ ਪੈਂਦਾ ਹੈ। ਜੇਕਰ ਇਹ ਜਹਾਜ਼ ਕਿਤੇ ਡਿੱਗ ਵੀ ਜਾਂਦਾ ਹੈ ਤਾਂ ਹੋ ਸਕਦਾ ਹੈ ਕਿ ਬਚ ਜਾਣ, ਪਰੰਤੂ ਇੰਨੇ ਜ਼ਿਆਦਾ ਫਿਊਲ ਹੋਣ ਦੇ ਕਾਰਨ ਬਹੁਤ ਵੱਡਾ ਧਮਾਕਾ ਹੁੰਦਾ ਹੈ ਤੇ ਜੇਕਰ ਇਹ ਰਿਹਾਇਸ਼ੀ ਇਲਾਕਿਆਂ ਵਿੱਚ ਡਿੱਗੇ ਤਾਂ ਆਲੇ ਦੁਆਲੇ ਇਲਾਕੇ ਨੂੰ ਵੀ ਆਪਣੀ ਗ੍ਰਿਫਤ ਵਿੱਚ ਲੈ ਲੈਂਦਾ ਹੈ। ਜਿਵੇਂ ਕਿ ਗਰਾਊਂਡ ਫਲੋਰ ਤੇ ਰਿਹਾਇਸ਼ੀ ਹਲਕਾ Ahmedabad ਡਿੱਗਾ ਤੇ ਉੱਥੇ 56 ਡਾਕਟਰ ਵੀ ਮਾਰੇ ਗਏ ਹਨ। ਇਸ ਦਾ ਇੱਕ ਹੋਰ ਕਾਰਨ ਹੋ ਸਕਦਾ ਹੈ ਕਿ ਇਸ ਦੇ ਜਿਹੜੇ ਪੁਰਜੇ ਉਹ ਵੱਖ-ਵੱਖ ਥਾਵਾਂ 'ਤੇ ਬਣਾਏ ਜਾਂਦੇ ਹਨ ਤੇ ਇਸ ਨੂੰ ਫਿਰ ਬਾਅਦ ਵਿੱਚ ਇੱਕ ਜਗ੍ਹਾ ਅਸੈਂਬਲ ਕੀਤਾ ਜਾਂਦਾ ਹੈ। ਸੈਮ ਨਾਂ ਦੇ ਇੰਜੀਨੀਅਰ ਨੇ ਇਸ ਦੇ ਉੱਤੇ ਸਵਾਲ ਉਠਾਇਆ। ਉਹਨਾਂ ਨੇ ਕਿਹਾ ਕਿ ਜਦੋਂ ਇਸ ਨੂੰ ਵੱਖ-ਵੱਖ ਥਾਵਾਂ ਤੋਂ ਲਿਆ ਕੇ ਅਸੈਂਬਲ ਕੀਤਾ ਜਾਂਦਾ ਹੈ, ਜਿੱਥੋਂ ਅਸੈਂਬਲ ਜੋੜਿਆ ਜਾਂਦਾ ਹੈ, ਉੱਥੇ ਕਈ ਵਾਰ ਸਮਾਂ ਪੈਣ 'ਤੇ ਦਰਾੜਾਂ ਪੈ ਜਾਂਦੀਆਂ ਹਨ ਤੇ ਉਹ ਤਰੇੜਾਂ ਵੀ ਹਾਦਸੇ ਦਾ ਕਾਰਨ ਬਣਦੀਆਂ ਹਨ। ਜੋ ਜਹਾਜ਼ Ahmedabad ਹਾਦਸਾਗ੍ਰਸਤ ਹੈ, ਉਹ 14 ਸਾਲ ਪੁਰਾਣਾ ਹੈ। 14 ਸਾਲ ਬਾਅਦ ਇਸ ਜਹਾਜ਼ ਵਿੱਚ ਕਾਫੀ ਕਮੀ ਪੇਸ਼ੀਆਂ ਆ ਸਕਦੀਆਂ ਹਨ। ਹੋ ਸਕਦਾ ਕਿ ਇੰਜਣ ਦੀ ਪਾਵਰ ਵੀ ਘੱਟ ਜਾਂਦੀ ਹੋਵੇ ਤੇ ਜਹਾਜ਼ ਉੱਪਰ ਉੱਡਣ ਦੀ ਬਜਾਏ ਨੀਚੇ ਆਉਣ ਦਾ ਉਸ ਦਾ ਸੁਭਾਵਿਕ ਹੋ ਸਕਦਾ ਹੈ, ਕਿਉਂਕਿ ਜਹਾਜ਼ ਪਹਿਲਾਂ ਹੀ ਆਪਣੇ ਆਕਾਰ ਕਾਰਨ ਵੱਡਾ ਹੁੰਦਾ ਹੈ। ਭਾਰਤ ਵਿੱਚ ਜਦੋਂ ਵੀ ਕੋਈ ਜਹਾਜ਼ ਉੱਡਦਾ ਤਾਂ ਉਸ ਦੀ ਸਿਰਫ ਇੱਕ ਵਾਰ ਹੀ ਜਾਂਚ ਕੀਤੀ ਜਾਂਦੀ ਹੈ, ਜਦਕਿ ਦੁਬਈ ਵਰਗੇ ਛੋਟੇ ਦੇਸ਼ਾਂ ਵਿੱਚ ਵੀ ਇੱਕ ਜਹਾਜ਼ ਉੱਡਣ ਤੋਂ ਪਹਿਲਾਂ ਉਸ ਦੀ ਤਿੰਨ ਵਾਰ ਜਾਂਚ ਕੀਤੀ ਜਾਂਦੀ ਹੈ। ਜੇਕਰ ਇਸ ਦੀ ਸਹੀ ਤਰੀਕੇ ਨਾਲ ਜਾਂਚ ਕੀਤੀ ਜਾਵੇ ਤਾਂ ਹੋ ਸਕਦਾ ਬਹੁਤ ਸਾਰੇ ਹਾਦਸਿਆਂ ਤੋਂ ਬਚਾਅ ਹੋ ਸਕੇ। ਪਿਛਲੇ ਹਾਦਸਿਆਂ ਨੂੰ ਜੇਕਰ ਤੁਸੀਂ ਸੁਣੋ ਤਾਂ ਕਈ ਵਾਰ ਗਰਾਊਂਡ ਡਿਪਾਰਟਮੈਂਟ ਅਣਗਹਿਲੀ ਕਰ ਦਿੰਦਾ ਹੈ ਤੇ ਬਹੁਤ ਸਾਰੇ ਇੰਸਟਰੂਮੈਂਟ ਨੂੰ ਔਨ ਕਰਨ ਦੀ ਬਜਾਏ ਆਫ ਰਹਿਣ ਦਿੰਦਾ ਹੈ, ਜੋ ਕਿ ਕਈ ਵੱਡੇ ਹਾਦਸਿਆਂ ਦਾ ਕਾਰਨ ਬਣਿਆ ਹੈ।
ਇਸ ਜਹਾਜ਼ ਨੂੰ ਜੇਕਰ ਧਿਆਨ ਨਾਲ ਦੇਖਿਆ ਜਾਵੇ ਤਾਂ ਇਹ ਉੱਪਰ ਉੱਡਣ ਦੀ ਬਜਾਏ ਨੀਚੇ ਨੂੰ ਜਾਣ ਲੱਗਦਾ ਹੈ। ਇਸ ਤੋਂ ਪਤਾ ਲੱਗਦਾ ਹੈ ਕਿ ਇਸ ਦੇ ਉੱਪਰ ਜਾਣ ਵਾਲੇ ਇੰਸਟਰੂਮੈਂਟਾਂ ਵਿੱਚ ਕੋਈ ਤਕਨੀਕੀ ਖਰਾਬੀ ਆ ਗਈ ਹੋਵੇ, ਜਿਸ ਕਾਰਨ ਇਹ ਜਹਾਜ਼ ਉੱਪਰ ਨਾ ਉੱਠ ਸਕਿਆ ਹੋਵੇ ਤਾਂ ਨੀਚੇ ਵੱਲ ਨੂੰ ਜਾ ਗਿਆ ਹੋਵੇ। ਨੀਚੇ ਡਿੱਗਣ ਤੋਂ ਬਾਅਦ ਇਸ ਵਿੱਚ ਫਿਊਲ ਦੇ ਕਾਰਨ ਵੱਡਾ ਧਮਾਕਾ ਹੋਇਆ ਹੈ। ਜਹਾਜ਼ਾਂ ਦੇ ਜ਼ਿਆਦਾ ਹਾਦਸਿਆਂ ਦੇ ਪਿੱਛੇ ਇੱਕ ਵੱਡਾ ਕਾਰਨ ਇਹ ਵੀ ਹੈ ਕਿ ਭਾਰਤ ਵਿੱਚ ਪਾਇਲਟਾਂ ਦੀ ਗਿਣਤੀ ਹੈ ਤੇ ਉਹਨਾਂ ਤੋਂ ਓਵਰਲੋਡ ਕੰਮ ਕਰਵਾਇਆ ਜਾਂਦਾ ਹੈ। ਕਈ ਵਾਰ ਜ਼ਿਆਦਾ ਥਕਾਵਟ ਦੇ ਕਾਰਨ ਆਮ ਆਦਮੀ ਦਾ ਜਿਹੜਾ ਦਿਮਾਗ ਹੈ ਉਹ ਕੰਮ ਕਰਨਾ ਬੰਦ ਕਰ ਦਿੰਦਾ ਹੈ। ਇਸ ਤਰ੍ਹਾਂ ਵੀ ਹੋ ਸਕਦਾ ਹੈ ਕਿ ਕਈ ਵਾਰ ਪਾਇਲਟ ਭਾਵੇਂ ਕਿ ਜਹਾਜ਼ ਚਲਾ ਰਹੇ ਹੁੰਦੇ ਹਨ ਤਾਂ ਉਹ ਮਾਨਸਿਕ ਤੌਰ 'ਤੇ ਜਹਾਜ਼ ਚਲਾਉਣ ਲਈ ਤਿਆਰ ਨਹੀਂ ਹੁੰਦੇ। Ahmedabad air crash ਜਹਾਜ਼ ਦਾ ਬਲੈਕ ਬਾਕਸ ਮਿਲ ਗਿਆ ਹੈ। ਇਸ ਬਾਕਸ ਤੋਂ ਸਾਨੂੰ ਇਸ ਦੁਰਘਟਨਾ ਬਾਰੇ ਪੂਰੀ ਜਾਣਕਾਰੀ ਮਿਲ ਜਾਵੇਗੀ ਕਿ ਜਹਾਜ਼ ਦੇ ਕ੍ਰੈਸ਼ ਹੋਣ ਪਿੱਛੇ ਕੀ ਕਾਰਨ ਹਨ। ਆਓ ਆਪਾਂ ਸਾਰੇ ਮਿਲ ਕੇ ਸਭ ਤੋਂ ਪਹਿਲਾਂ ਵਿਛੜੀਆਂ ਰੂਹਾਂ ਦੀ ਅਰਦਾਸ ਕਰੀਏ ਕਿ ਪ੍ਰਮਾਤਮਾ ਉਹਨਾਂ ਦੀਆਂ ਆਤਮਾਵਾਂ ਨੂੰ ਸ਼ਾਂਤੀ ਦੇਵੇ ਤੇ ਅਜਿਹੇ ਤਰ੍ਹਾਂ ਦੇ ਹਾਦਸੇ ਮੁੜ ਨਾ ਵਾਪਰਨ। ਸਰਕਾਰ ਨੂੰ ਵੀ ਇਸ ਪ੍ਰਤੀ ਸੁਚੇਤ ਹੋਣ ਦੀ ਲੋੜ ਹੈ। ਜੇਕਰ ਬਹੁਤ ਜ਼ਿਆਦਾ ਪੁਰਾਣੇ ਜਹਾਜ਼ ਹਨ ਤਾਂ ਉਹਨਾਂ ਨੂੰ ਰਿਟਾਇਰ ਕਰ ਦੇਣਾ ਚਾਹੀਦਾ ਤੇ ਤਾਂ ਜੋ ਕਿ ਕੀਮਤੀ ਜਾਨਾਂ ਨੂੰ ਬਚਾਇਆ ਜਾ ਸਕੇ।